ਨਕੋਦਰ ਦੀਆਂ ਜਿਵੇਂ ਕਿ ਤੁਹਾਨੂੰ ਹਰ ਪਲ ਦੀਆਂ ਖਬਰਾਂ ਦਿਖਾਈਆਂ ਜਾ ਰਹੀਆਂ, ਜੇਕਰ ਗੱਲ ਕਰੀਏ ਤਾਂ ਭਰਾ ਭੈਣ ਦਾ ਇੱਕ ਪਵਿੱਤਰ ਰਿਸ਼ਤਾ ਜਿਹੜਾ ਮੰਨਿਆ ਜਾਂਦਾ ਤੇ ਅੱਜ ਜਿਹੜਾ ਹੈਗਾ ਰੱਖੜੀ ਨੂੰ ਲੈ ਕੇ ਜਿਹੜਾ ਹੈਗਾ ਨਕੋਦਰ ਦੇ ਵਿੱਚ ਰੌਣਕਾਂ ਦੇਖਣ ਨੂੰ ਮਿਲ ਰਹੀਆਂ। ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾ ਦੇਣਗੇ ਜਿਹੜੀਆਂ ਰੱਖੜੀਆਂ ਨੇ ਸਜਾਈਆਂ ਗਈਆਂ ਨੇ। ਧਾਗੇ ਦੀ ਗੱਲ ਕਰੀਏ ਚਾਹੇ ਮੋਲੀ ਦੀ ਗੱਲ ਕਰੀਏ, ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਰੱਖੜੀਆਂ ਤੁਹਾਨੂੰ ਦੇਖਣ ਨੂੰ ਮਿਲ ਰਹੀਆਂ ਨੇ। ਤੇ ਸਾਡੇ ਨਾਲ ਭੈਣਾਂ ਨੇ ਜਿਹੜੀਆਂ ਕਿ ਭਰਾਵਾਂ ਦੇ ਰੱਖੜੀ ਬੰਨਣਗੀਆਂ, ਉਹਨਾਂ ਨਾਲ ਵੀ ਜ਼ਰੂਰ ਗੱਲ ਕਰਾਂਗੇ ਕਿ ਰੱਖੜੀ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ, ਦੁਕਾਨਦਾਰਾਂ ਦੀਆਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ। ਦੁਕਾਨਦਾਰਾਂ ਨਾਲ ਵੀ ਜ਼ਰੂਰ ਗੱਲ ਕਰਾਂਗੇ। ਦੁਕਾਨਦਾਰ ਜਿਹੜੇ ਹੈਗੇ ਆ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਵੀਰ ਜੀ, ਕੀ ਨਾਮ ਜੀ?
ਰਜਿੰਦਰ ਕੁਮਾਰ।
ਰਜਿੰਦਰ ਜੀ, ਰੱਖੜੀ ਦਾ ਤਿਉਹਾਰ ਹੈਗਾ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਤਿਉਹਾਰ ਹੈ, ਸਭ ਤੋਂ ਵੀ ਮੰਨਿਆ ਪਵਿੱਤਰ ਤਿਉਹਾਰ ਹੈਗਾ ਆ, ਜਿਹੜਾ ਭੈਣ ਭਰਾਵਾਂ ਦਾ ਇੱਕ ਰਿਸ਼ਤਾ ਅਟੁੱਟ ਹੁੰਦਾ ਆ, ਉਹਨੂੰ ਦਰਸਾਇਆ ਜਾਂਦਾ ਵੀ ਬਹੁਤ ਵਧੀਆ ਹੈਗਾ।
ਜੇ ਗੱਲ ਕਰੀਏ ਅੱਜ ਕੱਲ ਆਨਲਾਈਨ ਦਾ ਜਿਹੜਾ ਹੈਗਾ ਸਿਸਟਮ ਬਣ ਰਿਹਾ ਹੈਗਾ, ਕੀ ਕਹਿਣਾ ਚਾਹੋਗੇ?
ਨਹੀਂ, ਆਨਲਾਈਨ ਵੀ ਚੱਲਦਾ ਹੈ ਭਾਜੀ, ਜਿਨ੍ਹਾਂ ਨੂੰ ਪਤਾ ਹੈ ਆਨਲਾਈਨ ਮੰਗਾ ਲੈਂਦੇ ਕਈ। ਹੁਣ ਆਨਲਾਈਨ ਵੀ ਅਸੀਂ ਕਰਦੇ ਹਾਂ, ਆਨਲਾਈਨ ਵੀ ਕੀਤੇ ਆ, ਉੱਦਾਂ ਵੀ ਵਿਕਦੀ ਪਈ ਆ। ਕੋਈ ਕਮੀ ਨਹੀਂ ਹੈਗੀ ਕਿਸੇ ਨੂੰ ਵੀ ਆਮ ਵੇਚਣ 'ਚ ਕੋਈ ਕਮੀ ਆਏਗੀ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ।
ਆਨਲਾਈਨ ਜਿਹੜਾ ਹੈਗਾ ਅੱਜ ਕੱਲ ਜ਼ਿਆਦਾ ਟ੍ਰੈਂਡ ਬਣ ਚੁੱਕਾ ਹੈਗਾ ਤੇ ਅੱਜ ਕੱਲ ਜਿਹੜਾ ਹੈਗਾ ਲੋਕ ਜਿਹੜੇ ਹੈਗੇ ਆ ਆਨਲਾਈਨ ਜ਼ਿਆਦਾ ਜਿਹੜਾ ਹੈਗਾ ਸਮਾਨ ਮੰਗਵਾਉਣ ਲੱਗ ਪਏ ਨੇ, ਪਰ ਦੁਕਾਨਦਾਰਾਂ ਦੇ ਵਿੱਚ ਜਿਹੜਾ ਖੁਸ਼ੀ ਦਾ ਲਹਿਰ ਹੈਗੀ ਆ ਕਿ ਰੱਖੜੀ ਨੂੰ ਜਿਹੜੀਆਂ ਭੈਣਾਂ ਨੇ ਉਹਨਾਂ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ। ਹੋਰ ਵੀ ਤੁਹਾਨੂੰ ਤਸਵੀਰਾਂ ਨਕੋਦਰ ਦੀਆਂ ਦਿਖਾਉਂਦੇ ਆ। ਆ ਜਾਓ ਜਰਾ ਇੱਕ ਮਿੰਟ। ਭੈਣਾਂ ਤੇ ਭਰਾਵਾਂ ਦਾ ਪਵਿੱਤਰ ਰਿਸ਼ਤਾ ਜਿਹੜਾ ਰੱਖੜੀ ਹੈਗਾ, ਅੱਜ ਜਿਹੜਾ ਰੱਖੜੀ ਦੇ ਤਿਉਹਾਰ ਨੂੰ ਲੈ ਕੇ ਜਿਹੜੀਆਂ ਦੁਕਾਨਾਂ ਸਜੀਆਂ ਹੋਈਆਂ ਨੇ, ਭੈਣ ਜੀ ਸਾਡੇ ਨਾਲ ਨੇ। ਭੈਣ ਜੀ, ਕੀ ਨਾਮ ਹੈ?
ਮੇਰਾ ਨਾਮ ਪਿੰਕੀ ਹੈ।
ਕੀ ਕਹਿਣਾ ਚਾਹੋਗੇ, ਜਿਹੜਾ ਭੈਣ ਭਰਾ ਦਾ ਇੱਕ ਰਿਸ਼ਤਾ ਹੈਗਾ, ਰੱਖੜੀ ਦਾ ਦਿਨ ਹੈਗਾ, ਕੀ ਕਹਿਣਾ ਚਾਹੋਗੇ?
ਰੱਖੜੀ ਤੇ ਭੈਣਾਂ ਭਰਾਵਾਂ ਦਾ ਜਿਹੜਾ ਪਿਆਰ ਹੈ, ਉਹਦਾ ਮਤਲਬ ਇੱਕ ਪ੍ਰਮਾਣ ਹੈ ਰੱਖੜੀ, ਹੈ ਨਾ? ਤੇ ਰੱਖੜੀ ਤੇ ਅਸੀਂ ਇੱਕ ਦੂਜੇ ਨੂੰ, ਭੈਣਾਂ ਭਰਾਵਾਂ ਨੂੰ ਮਿਲਣ ਜਾਂਦੇ ਹਾਂ। ਇਸੇ ਬਹਾਨੇ ਮਿਲ ਵੀ ਹੋ ਜਾਂਦਾ ਹੈ ਤੇ ਆਪਣਾ ਪਿਆਰ ਵੀ ਜ਼ਾਹਿਰ ਹੋ ਜਾਂਦਾ ਹੈ, ਸੁੱਖ ਦੁੱਖ ਦੀਆਂ ਗੱਲਾਂ ਵੀ ਹੋ ਜਾਂਦੀਆਂ ਨੇ, ਹੈ ਨਾ? ਪਿਆਰ ਦੇ ਵਿੱਚ ਕੋਈ ਲੈਣ ਦੇਣ ਦਾ ਨਹੀਂ ਹੁੰਦਾ, ਇੱਕ ਪਿਆਰ ਨੂੰ ਸ਼ੋਅ ਕਰਨ ਦਾ ਜਿਹੜਾ ਹੈਗਾ ਉਹ।
ਕਿਉਂਕਿ ਅੱਜ ਕੱਲ੍ਹ ਜਿਹੜਾ ਹੈਗਾ ਦੇਖਿਆ ਜਾਂਦਾ ਕਿ ਗਿਫਟ ਦੇ ਪਿੱਛੇ ਜਿਹੜਾ ਹੈਗਾ ਕਈ ਜਿਹੜੀਆਂ ਚੀਜ਼ਾਂ ਆ ਜਾਂਦੀਆਂ, ਗਿਫਟ ਮਿਲਣਗੇ, ਰੱਖੜੀ ਬੰਨ੍ਹਾਂਗੇ, ਕੀ ਕਹਿਣਾ ਚਾਹੋਗੇ?
ਨਹੀਂ ਜੀ, ਕੋਈ ਇੱਦਾਂ ਦੀ ਨਹੀਂ ਤਮੰਨਾ ਰੱਖੀ ਮਨ ਵਿੱਚ ਕਦੀ ਵੀ ਕਿ ਜਿਹੜਾ ਪਿਆਰ ਮਿਲ ਜਾਣਾ ਹੈ ਭਰਾ ਦਾ, ਤੇ ਉਹ ਗਿਫਟ ਵਿੱਚ ਤੇ ਨਹੀਂ ਹੈ ਨਾ ਕੁਛ ਵੀ। ਗਿਫਟ ਤੋਂ ਜ਼ਿਆਦਾ ਭਰਾ ਦੇ ਪਿਆਰ ਨੇ, ਸਾਨੂੰ ਉਹੀ ਚਾਹੀਦਾ, ਕੋਈ ਮਤਲਬ ਗਿਫਟ ਨਹੀਂ।
ਕਿਉਂਕਿ ਅੱਜ ਕੱਲ੍ਹ ਦੇਖਣ ਜਾਂਦਾ ਕਿ ਭੈਣ ਭਰਾ ਦਾ ਰਿਸ਼ਤਾ ਖਤਮ ਹੁੰਦਾ ਜਾ ਰਿਹਾ, ਪੈਸਾ ਜਿਹੜਾ ਹੈਗਾ ਵਾ ਪਹਿਲ ਦਿੱਤੀ ਜਾਵੇ ਪੈਸੇ ਨੂੰ, ਕੀ ਕਹਿਣਾ ਚਾਹੋਗੇ?
ਨਹੀਂ, ਸਾਡੇ ਵਿੱਚ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਭੈਣਾਂ ਭਰਾਵਾਂ 'ਚ ਬਹੁਤ ਪਿਆਰ ਆ। ਇਸ ਵੇਲੇ ਤਾਂ ਚਲੋ ਮੇਰਾ ਬ੍ਰਦਰ ਨਹੀਂ ਹੈ ਦੁਨੀਆ ਵਿੱਚ, ਪਰ ਚਲੋ ਅੱਗੋਂ ਭਤੀਜੇ ਨੇ, ਭਤੀਜੇ ਬਹੁਤ ਪਿਆਰ ਕਰਦੇ ਨੇ।
ਕੀ ਕਹਿਣਾ ਚਾਹੋਗੇ ਭੈਣ ਭਰਾਵਾਂ ਨੂੰ, ਮੈਸੇਜ ਦੋਗੇ?
ਮੈਂ ਤਾਂ ਇਹੀ ਕਹਾਂਗੀ ਕਿ ਸਾਰੇ ਭੈਣ ਭਰਾ ਮਿਲ ਕੇ ਰਹਿਣ। ਜੇ ਕੋਈ ਭੈਣ ਕਿਸੇ ਵੇਲੇ ਰੱਖੜੀ ਤੇ ਨਹੀਂ ਆਉਂਦੀ ਤੇ ਭਰਾ ਜਾ ਕੇ ਖੁਦ ਉਹਨਾਂ ਕੋਲੋਂ ਜਾ ਕੇ ਰੱਖੜੀਆਂ ਬੰਨ੍ਹਵਾਉਣ ਤੇ ਭੈਣਾਂ ਦਾ ਆਸ਼ੀਰਵਾਦ ਲੈਣ ਤੇ ਇੱਕ ਦੂਜੇ ਨਾਲ ਪਿਆਰ ਨਾਲ ਰਹਿਣ।
ਰੱਖੜੀ ਦੇ ਤਿਉਹਾਰ ਨੂੰ ਲੈ ਕੇ ਜਿਹੜਾ ਨਕੋਦਰ ਦੀ ਜਿਹੜੀ ਤੁਹਾਨੂੰ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ, ਭੈਣਾਂ ਸਾਡੇ ਨਾਲ ਨੇ ਜਿਹੜੀਆਂ ਕਿ ਰੱਖੜੀ ਬੜੇ ਪਿਆਰ ਨਾਲ ਭਰਾਵਾਂ ਵਾਸਤੇ ਖਰੀਦ ਰਹੀਆਂ ਨੇ। ਭੈਣ ਜੀ, ਕੀ ਨਾਮ ਜੀ?
ਮੇਰਾ ਨਾਂ ਕਵਿਤਾ ਹੈ ਜੀ।
ਕੀ ਕਹਿਣਾ ਚਾਹੋਗੇ, ਇੱਕ ਪਵਿੱਤਰ ਰਿਸ਼ਤਾ ਜਿਹੜਾ ਹੈਗਾ ਭੈਣ ਭਰਾ ਦਾ ਹੈਗਾ, ਅੱਜ ਰੱਖੜੀ ਦਾ ਤਿਉਹਾਰ ਜਿਹੜਾ ਆ ਰਿਹਾ ਹੈਗਾ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ ਰੱਖੜੀ ਦੀਆਂ, ਸਾਰੀਆਂ ਭੈਣਾਂ ਨੂੰ ਔਰ ਭਰਾਵਾਂ ਨੂੰ। ਔਰ ਜਿਹੜਾ ਇਹ ਤਿਉਹਾਰ ਹੈ, ਇਹ ਬਹੁਤ ਭਰਾਵਾਂ ਦਾ ਮਹੱਤਵ ਤਿਉਹਾਰ ਹੈਗਾ ਆ, ਕਿ ਪ੍ਰੇਮ ਪਿਆਰ ਦਾ ਰਿਸ਼ਤਾ ਹੈਗਾ ਆ ਇਹ, ਕਿ ਭੈਣਾਂ ਬਹੁਤ ਪਿਆਰ ਨਾਲ ਭਰਾਵਾਂ ਲਈ ਸ਼ਾਪਿੰਗ ਕਰ ਰਹੀਆਂ ਆ ਇਸ ਟਾਈਮ ਤੇ। ਤੇ ਅਸੀਂ ਇਹੀ ਦੁਆ ਕਰਾਂਗੇ ਕਿ ਵੀਰਾਂ ਦੀ ਜਿਹੜੀ ਉਮਰ ਹੈ ਉਹ ਲੰਬੀ ਹੋਵੇ।
ਅੱਜ ਕੱਲ੍ਹ ਦੇਖਣ ਚ ਆ ਰਿਹਾ ਕਿ ਭੈਣ ਭਰਾਵਾਂ ਦੇ ਰਿਸ਼ਤੇ ਦੇ ਵਿੱਚ ਕਾਫੀ ਖਟਾਸ ਦੇਖਣ ਨੂੰ ਮਿਲ ਰਹੀ, ਕੀ ਕਹਿਣਾ ਚਾਹੋਗੇ?
ਪਰ ਨਹੀਂ, ਸਾਡੇ ਭਰਾ ਦਾ ਤਾਂ ਬਹੁਤ ਪਿਆਰ ਹੈਗਾ ਆ। ਹਾਂਜੀ।
ਕੀ ਮੈਸੇਜ ਦਓਗੇ ਭੈਣ ਭਰਾਵਾਂ ਨੂੰ?
ਰਲ ਮਿਲ ਕੇ ਰਹੋ ਸਾਰੇ ਜਣੇ ਤੇ ਬਸ ਇੱਦਾਂ ਹੀ ਪਿਆਰ ਇੱਕ ਦੂਜੇ ਨਾਲ ਕਰੋ ਔਰ ਜਿਹੜਾ ਇਹ ਤਿਉਹਾਰ ਆ ਬਸ ਇੱਦਾਂ ਹੀ ਰਲ ਮਿਲ ਕੇ ਮਨਾਇਆ ਜਾਵੇ। ਹਾਂਜੀ।
ਰੱਖੜੀ ਦੇ ਤਿਉਹਾਰ ਨੂੰ ਲੈ ਕੇ ਜਿਹੜਾ ਹੈਗਾ ਭੈਣਾਂ ਵੱਲੋਂ ਇੱਕ ਸੰਦੇਸ਼ ਦਿੱਤਾ ਜਾ ਰਿਹਾ ਹੈਗਾ ਕਿ ਰਲ ਮਿਲ ਕੇ ਜਿਹੜਾ ਹੈਗਾ ਰੱਖੜੀ ਮਨਾਈ ਜਾਵੇ ਅਤੇ ਇਸੇ ਤਰ੍ਹਾਂ ਹੀ ਪਿਆਰ ਬਣਿਆ ਰਵੇ। ਤੇ ਹੋਰ ਵੀਰ ਵੀ ਸਾਡੇ ਨਾਲ ਨੇ। ਵੀਰ ਜੀ, ਭੈਣ ਭਰਾ ਦਾ ਰਿਸ਼ਤਾ ਬੜਾ ਪਵਿੱਤਰ ਮੰਨਿਆ ਜਾ ਰਿਹਾ ਹੈਗਾ, ਰੱਖੜੀ ਦਾ ਤਿਉਹਾਰ ਆ ਰਿਹਾ, ਕੀ ਕਹਿਣਾ ਚਾਹੋਗੇ?
ਬਸ ਇਹੀ ਆ ਵੀ ਇਹ ਤਿਉਹਾਰ ਰਲ ਮਿਲ ਕੇ ਇੱਦਾਂ ਹੀ ਪਿਆਰ ਮਤਲਬ ਖੁਸ਼ੀ ਨਾਲ ਮਨਾਇਆ ਜਾਵੇ।
ਭੈਣਾਂ ਭਰਾ ਇਹ ਹਮੇਸ਼ਾ ਰਲ ਮਿਲ ਕੇ ਰਹਿਣ। ਇਹ ਤਿਉਹਾਰ ਆ, ਪਵਿੱਤਰ ਤਿਉਹਾਰ ਆ ਵੀ ਇੱਕ ਦੂਜੇ ਭੈਣ ਭਰਾ ਦਾ ਰਿਸ਼ਤਾ ਜਿਹੜਾ ਪਵਿੱਤਰ ਰਿਸ਼ਤਾ ਆ, ਇਹਨੂੰ ਇਦਾਂ ਹੀ ਮਨਾਉਣਾ ਚਾਹੀਦਾ ਤੇ ਹਮੇਸ਼ਾ ਰਲ ਮਿਲ ਕੇ ਖੁਸ਼ੀ ਨਾਲ ਮਨਾਓ।
ਰਲ ਮਿਲ ਕੇ ਖੁਸ਼ੀ ਨਾਲ ਮਨਾਓ, ਕੋਈ ਵੀ ਤਿਉਹਾਰ ਹੋਵੇ, ਚਾਹੇ ਰੱਖੜੀ ਦਾ ਹੋਵੇ, ਚਾਹੇ ਹੋਰ ਤਿਉਹਾਰ ਹੁੰਦੇ ਨੇ। ਹੋਰ ਵੀ ਵੀਰ ਸਾਡੇ ਨਾਲ ਨੇ। ਵੀਰ ਜੀ, ਕੀ ਨਾਮ ਜੀ?
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਜੀ, ਰੱਖੜੀ ਦਾ ਤਿਉਹਾਰ, ਪਵਿੱਤਰ ਤਿਉਹਾਰ ਭੈਣ ਭਰਾ ਦਾ, ਕੀ ਕਹਿਣਾ ਚਾਹੋਗੇ?
ਬਸ ਪ੍ਰੇਮ ਪਿਆਰ ਨਾਲ ਰਹਿਣਾ ਚਾਹੀਦਾ। ਦਿਲ ਦੇ ਵਿੱਚ ਕੋਈ ਵੀ ਸ਼ਿਕਵੇ ਗਿਲਵੇ ਨਹੀਂ ਰੱਖਣੇ ਚਾਹੀਦੇ। ਇਸ ਤਿਉਹਾਰ ਤੇ ਖਤਮ ਕਰ ਦੇਣੇ ਚਾਹੀਦੇ ਜੇ ਹੈਗੇ ਵੀ ਆ। ਇਹ ਸਾਲਾਂ ਬਾਅਦ ਆਉਂਦਾ, ਪਤਾ ਨਹੀਂ ਅਗਲੇ ਸਾਲਾਂ 'ਚ ਕੀ ਹੋਣਾ, ਕੀ ਨਹੀਂ ਹੋਣਾ। ਪ੍ਰੇਮ ਪਿਆਰ ਨਾਲ ਗੱਠ ਜੋੜ ਬਣਿਆ ਰਵੇ, ਇਹਦੇ ਨਾਲ ਦੀ ਰੀਸ ਨਹੀਂ। Thank you.
ਭੈਣ ਭਰਾ ਦਾ ਰਿਸ਼ਤਾ ਜਿਹੜਾ ਹੈਗਾ ਇਸੇ ਤਰ੍ਹਾਂ ਹੀ ਬਣਿਆ ਰਵੇ, ਹਰ ਇੱਕ ਦਾ ਜਿਹੜਾ ਹੈਗਾ ਇਹੀ ਕਹਿਣਾ ਹੈਗਾ। ਕੈਮਰਾ ਪਰਸਨ ਦੇ ਨਾਲ ਪੁਨੀਤ ਅਰੋੜਾ, ਨਕੋਦਰ। ਅੱਜ ਰੱਖੜੀ ਦੇ ਤਿਉਹਾਰ ਨੂੰ ਲੈ ਕੇ ਜਿਹੜਾ ਹੈਗਾ ਵਾ ਵਿਸ਼ੇਸ਼ ਕਵਰੇਜ ਜਿਹੜੀ ਹੈਗੀ ਦਿਖਾਈ ਜਾ ਰਹੀ ਆ। ਭੈਣਾਂ ਭਰਾਵਾਂ ਦਾ ਰਿਸ਼ਤਾ ਜਿਹੜਾ ਹੈਗਾ ਪਵਿੱਤਰ ਮੰਨਿਆ ਜਾ ਰਿਹਾ ਤੇ ਰੱਖੜੀ ਦਾ ਤਿਉਹਾਰ ਆ ਰਿਹਾ। ਦੁਕਾਨਦਾਰ ਵੀ ਸਾਡੇ ਨਾਲ ਨੇ। ਵੀਰ ਜੀ, ਕੀ ਨਾਮ ਜੀ?
ਰਾਮ ਕੁਮਾਰ।
ਰਾਮ ਕੁਮਾਰ ਜੀ, ਇੱਕ ਭੈਣ ਭਰਾ ਦਾ ਰਿਸ਼ਤਾ ਪਵਿੱਤਰ ਮੰਨਿਆ ਜਾਂਦਾ ਆ ਤੇ ਰੱਖੜੀ ਦਾ ਤਿਉਹਾਰ ਆ ਰਿਹਾ, ਕੀ ਕਹਿਣਾ ਚਾਹੋਗੇ?
ਰੱਖੜੀ ਦੇ ਤਿਉਹਾਰ ਤੇ ਭੈਣਾਂ ਜਿਹੜੀਆਂ ਵਾ ਆਪਣੇ ਭਰਾਵਾਂ ਦੇ ਤੇ ਪਿਆਰ ਨਾਲ ਬੰਨ੍ਹਦੀਆਂ ਰੱਖੜੀ। ਮੈਂ ਭੈਣਾਂ ਨੂੰ ਇਹ ਵੀ ਕਹੂੰਗਾ ਵੀ ਜਿਹੜੇ ਦੇਸ਼ ਦੀ ਸਰਹੱਦਾਂ ਦੀ ਰਾਖੀ ਕਰਦੇ ਆ, ਉਹਨਾਂ ਦੇ ਵੀ ਦੇਸ਼ ਦੇ ਨਾਂ ਤੇ ਇੱਕ ਰੱਖੜੀ ਜਿਹੜੀ ਆ ਜ਼ਰੂਰ ਬੰਨ੍ਹਣ।
ਦੁਕਾਨਦਾਰੀ ਕਿਸ ਤਰ੍ਹਾਂ ਚੱਲ ਰਹੀ ਹੈ?
ਦੁਕਾਨਦਾਰੀ ਬਹੁਤ ਵਧੀਆ, ਭੈਣਾਂ ਜਿਹੜੀਆਂ ਬਹੁਤ ਉਤਸ਼ਾਹ ਦੇ ਨਾਲ ਰੱਖੜੀ ਲੈ ਰਹੀਆਂ ਵਾ, ਮਠਿਆਈ ਵੀ ਲੈ ਰਹੀਆਂ, ਰੱਖੜੀ ਵੀ ਲੈ ਰਹੀਆਂ, ਬਹੁਤ ਜ਼ਿਆਦਾ ਭਾਰੀ ਉਤਸ਼ਾਹ ਹੈਗਾ ਵਾ।
ਨਕੋਦਰ ਦੇ ਵਿੱਚ ਜਿਹੜਾ ਹੈਗਾ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈਗਾ ਰੱਖੜੀ ਦੇ ਤਿਉਹਾਰ ਨੂੰ।
ਸ਼ੂਟ ਕਰਨਾ ਇਹਨਾਂ ਨੂੰ।
ਨਕੋਦਰ ਦੇ ਬਾਜ਼ਾਰਾਂ ਦੀ ਜਿਹੜੀ ਰੌਣਕ ਤੁਹਾਨੂੰ ਦਿਖਾਈ ਜਾ ਰਹੀ ਹੈਗੀ ਆ, ਨਕੋਦਰ ਦੇ ਵਿੱਚ ਜਿਹੜਾ ਹੈਗਾ ਰੱਖੜੀਆਂ ਨੂੰ ਲੈ ਕੇ ਕਾਫੀ ਚਾਅ ਦੇਖਣ ਨੂੰ ਮਿਲ ਰਿਹਾ, ਕਿਉਂਕਿ ਭੈਣਾਂ ਦਾ ਪਵਿੱਤਰ ਜਿਹੜਾ ਹੈਗਾ ਇਹ ਦਿਨ ਮੰਨਿਆ ਜਾਂਦਾ, ਕਿਉਂਕਿ ਭਰਾਵਾਂ ਦੇ ਰੱਖੜੀ ਬੰਨ੍ਹੀ ਜਾਂਦੀ ਆ। ਇੱਕ ਭੈਣ ਜਿਹੜੀ ਹੈਗੀ ਆ ਸਾਡੇ ਨਾਲ ਨੇ। ਭੈਣ ਜੀ, ਕੀ ਨਾਮ ਜੀ?
ਜਸਵਿੰਦਰ ਕੌਰ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਮਾਲੜੀ ਸਾਹਿਬ ਤੋਂ।
ਕੀ ਕਹਿਣਾ ਚਾਹੋਗੇ, ਭੈਣ ਭਰਾ ਦਾ ਇੱਕ ਪਵਿੱਤਰ ਰਿਸ਼ਤਾ ਮੰਨਿਆ ਜਾਂਦਾ ਰੱਖੜੀ ਦਾ ਦਿਨ?
ਹਾਂਜੀ ਵੀਰੇ, ਭੈਣ ਭਰਾ ਦਾ ਰਿਸ਼ਤਾ ਤਾਂ ਬਹੁਤ ਪਵਿੱਤਰ ਆ, ਲੇਕਿਨ ਅੱਜ ਕੱਲ੍ਹ ਹੁਣ ਥੋੜ੍ਹਾ ਜਿਹਾ ਇਹਦੇ ਵਿੱਚ ਮਤਲਬ ਕਿ ਨਾ ਇਹਦਾ ਆਈ ਜਾਂਦੀ ਆ ਇਹਦਾ ਕਰਕੇ, ਪੈਸੇ ਦਾ ਕਰਕੇ, ਪਰ ਲੇਕਿਨ ਇਹਨੂੰ ਇਸ ਕਰਕੇ ਨਹੀਂ ਦੇਖਣਾ ਚਾਹੀਦਾ। ਇਹਦੀ ਪਵਿੱਤਰਤਾ ਜਿਹੜੀ ਆ ਇੱਦਾਂ ਹੀ ਬਰਕਰਾਰ ਰੱਖਣੀ ਚਾਹੀਦੀ ਆ ਕਿ ਇੱਕ ਭੈਣ ਆਪਣੇ ਵੀਰੇ ਵਾਸਤੇ ਉਹਦੀ ਲੰਬੀ ਉਮਰ ਦੀ ਕਾਮਨਾ ਕਰਦੀ ਆ ਤੇ ਇੱਦਾਂ ਹੀ ਮਤਲਬ ਕਿ ਇਹ ਮਿਲਵਰਤਨ ਪਹਿਲਾਂ ਵਾਲਾ ਰਵੇ, ਇਹਦੇ ਵਿੱਚ ਪੈਸਾ ਹਾਵੀ ਨਹੀਂ ਹੋਣਾ ਚਾਹੀਦਾ ਵੀਰੇ।
ਅੱਜ ਕੱਲ੍ਹ ਭੈਣ ਜੀ ਗੱਲ ਕਰੀਏ, ਰਿਸ਼ਤੇ ਜਿਹੜੇ ਹੈਗੇ ਆ ਉਹ ਖਤਮ ਹੁੰਦੇ ਜਾ ਰਹੇ, ਕੀ ਕਹਿਣਾ ਚਾਹੋਗੇ?
ਇਹੀ ਤਾਂ ਕਹਿਣਾ ਚਾਹੁੰਦੀ ਆ ਕਿ ਰਿਸ਼ਤਿਆਂ ਤੇ ਪੈਸਾ ਹੀ ਹਾਵੀ ਹੋ ਰਿਹਾ, ਤਾਂ ਹੀ ਖਤਮ ਹੋ ਰਿਹਾ ਵੀਰੇ। ਜੇ ਪੈਸਾ ਨਾ ਹਾਵੀ ਹੋਵੇ ਤਾਂ ਫਿਰ ਰਿਸ਼ਤੇ ਜਿਹੜੇ ਇਦਾਂ ਹੀ ਬਰਕਰਾਰ ਨੇ, ਖਾਸ ਤੌਰ ਤੇ ਭੈਣ ਭਰਾ ਦੇ। ਅੱਜ ਕੱਲ੍ਹ ਤਾਂ ਮਾਂ ਪਿਓ ਦੇ ਵੀ ਰਿਸ਼ਤੇ ਪੈਸੇ ਕਰਕੇ ਹੀ ਸਭ ਹੋ ਰਹੇ ਆ, ਲੇਕਿਨ ਇਹ ਹੋਣੇ ਨਹੀਂ ਚਾਹੀਦੇ। ਦੁਨੀਆ ਨੂੰ ਸਮਝਣਾ ਚਾਹੀਦਾ ਕਿ ਪੈਸੇ ਨੂੰ ਹਾਵੀ ਨਾ ਕਰੋ। ਪਹਿਲਾਂ ਦਾ ਲੋਕ ਭਾਵੇਂ ਪੈਸਾ ਜ਼ਿਆਦਾ ਨਹੀਂ ਸੀ ਹੁੰਦਾ, ਲੇਕਿਨ ਰਿਸ਼ਤੇ ਕਿੰਨੇ ਵਧੀਆ ਹੁੰਦੇ ਸੀਗੇ, ਠੀਕ ਆ ਨਾ? ਇਦਾਂ ਉਹ ਵਾਲਾ ਕਲਚਰ ਹੋਣਾ ਚਾਹੀਦਾ ਵਾ, ਲੋਕਾਂ ਨੂੰ ਸਮਝਦਾਰੀ ਹੋਣੀ ਚਾਹੀਦੀ। ਲੋਕੀ ਪੜ੍ਹੇ ਲਿਖੇ ਜ਼ਿਆਦਾ ਹੋਈ ਜਾਂਦੇ ਆ, ਲੇਕਿਨ ਰਿਸ਼ਤਿਆਂ ਤੋਂ ਦੂਰ ਹੋਈ ਜਾਂਦੇ ਆ। ਅੱਗੇ ਲੋਕ ਅਨਪੜ੍ਹ ਹੁੰਦੇ ਸੀਗੇ, ਲੇਕਿਨ ਰਿਸ਼ਤੇ ਬਹੁਤ ਆਪਣੇ ਘੁੱਟ ਕੇ ਸਮੇਟ ਕੇ ਰੱਖਦੇ ਸੀਗੇ। ਇਦਾਂ ਰੱਖਣੇ ਚਾਹੀਦੇ ਆ ਵੀਰੇ। Thank you.
ਰਿਸ਼ਤਿਆਂ ਨੂੰ ਬਣਾ ਕੇ ਰੱਖੋ, ਰਿਸ਼ਤਿਆਂ ਨੂੰ ਲੋਕ ਭੁੱਲਦੇ ਜਾ ਰਹੇ ਨੇ। ਇੱਕ ਭੈਣ ਦਾ ਬਹੁਤ ਹੀ ਵਧੀਆ ਮੈਸੇਜ ਦਿੱਤਾ ਗਿਆ ਆ। ਆਸ਼ੀਸ਼ ਜੀ, ਦੁਕਾਨਦਾਰੀ ਕਰ ਰਹੇ ਆ, ਰੱਖੜੀ ਦਾ ਦਿਨ ਆ, ਕੀ ਕਹਿਣਾ ਚਾਹੋਗੇ?
ਇਹੀ ਮੈਡਮ ਨੇ ਬਹੁਤ ਵਧੀਆ ਗੱਲ ਕੀਤੀ ਹੈ ਰਿਸ਼ਤਿਆਂ ਬਾਰੇ ਅੱਜ ਕੱਲ੍ਹ, ਕਿ ਰਿਸ਼ਤੇ ਅੱਜ ਕੱਲ੍ਹ ਪੈਸੇ ਵਾਲੇ ਹੋ ਗਏ ਆ। ਪੈਸੇ ਅਲੱਗ ਰੱਖਣੇ ਚਾਹੀਦੇ, ਰਿਸ਼ਤਾ ਜਿੱਦਾਂ ਅੱਗੇ ਹੁੰਦਾ ਸੀ ਪੁਰਾਣੇ ਜ਼ਮਾਨੇ 'ਚ, ਭੈਣ ਭਰਾ ਦਾ ਇੱਕ ਪਿਆਰ, ਚਾਅ ਚੜ੍ਹ ਜਾਂਦਾ ਸੀਗਾ ਕਿ ਮੈਂ ਰੱਖੜੀ ਆਈ ਆ, ਜਾਣਾ ਵਾ। ਹੁਣ ਉਹ ਪਿਆਰ ਨਹੀਂ ਹੈਗਾ। ਹੁਣ ਕੀ ਹੁੰਦਾ, ਕੋਰੀਅਰ ਕਰ ਦਿਓ ਜੀ, ਭੇਜ ਦਿੰਦੇ ਆ, ਆਪੇ ਬੰਨ੍ਹ ਲੂਗਾ। ਹੁਣ ਉਹ ਗੱਲ ਨਹੀਂ ਰਹੀ ਪਹਿਲੇ ਵਾਲੀ।
ਜਿਵੇਂ ਕਿ ਆਸ਼ੀਸ਼ ਜੀ, ਦੇਖਣ ਜਾ ਰਿਹਾ ਕਿ ਅੱਜ ਕੱਲ ਆਨਲਾਈਨ ਜਿਹੜਾ ਸਿਸਟਮ ਜ਼ਿਆਦਾ ਚੱਲ ਪਿਆ, ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹ ਕਹੂੰਗਾ ਕਿ ਆਫਲਾਈਨ ਹੀ ਸ਼ੋਪਿੰਗ ਕਰਨੀ ਚਾਹੀਦੀ, ਕਿਉਂਕਿ ਸਾਰਿਆਂ ਦੀ ਰੋਜੀ ਰੋਟੀ ਇੱਥੇ ਹੀ ਆ। ਸਾਰੇ ਆਪਾਂ ਇੱਕ ਦੂਜੇ ਦੇ ਨਾਲ ਹੀ ਆ, ਇੱਕ ਦੂਜੇ ਦੀ ਹੈਲਪ ਕਰਾਂਗੇ, ਸਹੀ ਆ। ਆਨਲਾਈਨ ਦੇ ਵਿੱਚ ਕੋਈ ਨਹੀਂ ਹੈਗਾ, ਆਫਲਾਈਨ ਹੀ ਆਓ, ਜਿੰਨਾ ਸਾਰਿਆਂ ਦਾ ਹੋਊਗਾ ਵਧੀਆ ਹੋਊਗਾ ਆਪਣੇ ਲਈ ਸਾਰਿਆਂ ਲਈ।
ਆਨਲਾਈਨ ਨੂੰ ਛੱਡ ਕੇ ਆਫਲਾਈਨ ਦੇ ਵਿੱਚ ਜਿਹੜਾ ਹੈਗਾ, ਇੱਕ ਦੁਕਾਨਦਾਰ ਦਾ ਜਿਹੜਾ ਕਹਿਣਾ ਹੈਗਾ ਕਿ ਉਹਦੇ ਵਿੱਚ ਜਿਹੜਾ ਹੈਗਾ ਖਰੀਦਦਾਰੀ ਕਰਨੀ ਚਾਹੀਦੀ ਆ, ਤਾਂ ਕਿ ਹਰ ਇੱਕ ਦਾ ਜਿਹੜਾ ਹੈਗਾ ਸਿਸਟਮ ਚੱਲ ਸਕੇ। ਤੇ ਅਸੀਂ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਰਿਸ਼ਤੇ ਨੇ ਉਹਨਾਂ ਨੂੰ ਬਰਕਰਾਰ ਰੱਖਿਆ ਜਾਵੇ, ਪੈਸੇ ਪਿੱਛੇ ਆਪਣੇ ਰਿਸ਼ਤੇ ਨਾ ਖਤਮ ਕੀਤੇ ਜਾਣ। ਕੈਮਰਾ ਪਰਸਨ ਨਾਲ ਪੁਨੀਤ ਅਰੋੜਾ, ਨਕੋਦਰ।